ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਜ਼ਿਲ੍ਹਾ nawanshahr ਦੇ ਐਸਐਸਪੀ ਮਹਿਤਾਬ ਸਿੰਘ ਨੇ ਵੱਡੀ ਕਾਰਵਾਈ ਕਰਦਿਆਂ nawanshahr ਦੇ ਕਾਲਰਾ ਮੁਹੱਲਾ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਨੂੰ ਬੁਲਡੋਜ਼ਰ ਦੀ ਮਦਦ ਦੇ ਨਾਲ ਢਾਹ ਦਿੱਤਾ। ਪੁਲਿਸ ਨੇ nawanshahr ਦੇ ਕਾਲਰਾ ਮੁਹੱਲਾ ਦੇ ਵਿੱਚ ਤਿੰਨ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹ ਦਿੱਤਾ ਹੈ, ਜਿੱਥੇ ਕਿ ਨਸ਼ਾ ਤਸਕਰਾਂ ਨੇ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਉਹਨਾਂ ਨੂੰ ਬਣਾਇਆ ਸੀ। ਇਸ ਮੌਕੇ ਤੇ ਪੁਲਿਸ ਵਿਭਾਗ ਦੇ ਸੀਨੀਅਰ ਅਧਿਕਾਰੀ ਅਤੇ ਪੁਲਿਸ ਕਰਮਚਾਰੀ ਵੀ ਮੌਜੂਦ ਸਨ। ਗੈਰ ਕਾਨੂੰਨੀ ਇਮਾਰਤ ਤੇ ਕਾਰਵਾਈ ਨਗਰ ਕੌਂਸਲ ਦੇ ਕਰਮਚਾਰੀਆਂ ਤੇ ਉਹਨਾਂ ਦੀਆਂ ਮਸ਼ੀਨਾਂ ਦੁਆਰਾ ਘਰ ਢਾਉਣ ਦੇ ਵਿੱਚ ਕੀਤੀ ਗਈ ਸੀ। ਇਮਾਰਤ ਨੂੰ ਢਾਉਣ ਵੇਲੇ ਐਸਐਸਪੀ ਖੁਦ ਮੌਜੂਦ ਸਨ। ਉਹਨਾਂ ਸਖਤ ਸੰਦੇਸ਼ ਦਿੰਦੇ ਹੋਏ ਕਿਹਾ ਕਿ ਨਸ਼ੇ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਜੀ ਆਪਾਂ ਕਾਲੜਾ ਮਹੱਲੇ nawanshahr ਦੇ ਵਿੱਚ ਖੜੇ ਹੈਗੇ ਆ। ਜਿੱਦਾਂ ਤੁਸੀਂ ਦੇਖ ਰਹੇ ਹੋ, ਜਿਹੜਾ ਉਹ ਘਰ ਆਇਡੈਂਟੀਫਾਈ ਕੀਤਾ ਗਿਆ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਉਹ ਬੀਰੋ ਨਾਮ ਦੀ ਲੇਡੀ ਦਾ ਹੈਗਾ ਤੇ ਇਹਨੂੰ ਡੈਮੋਲਿਸ਼ ਕਰਨ ਦੇ ਆਰਡਰ ਆਏ ਸੀ ਤੇ ਉਹਦੀ ਹੀ ਕੰਪਲਾਈਂਸ ਕਰਵਾਈ ਜਾ ਰਹੀ ਹੈ। ਭਾਰੀ ਪੁਲਿਸ ਫੋਰਸ ਅਸੀਂ ਤੈਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਇੱਥੇ ਆਵੇ। ਜਿਹੜਾ ਇਹ ਘਰ ਹੈ ਜਿਹੜਾ ਡੈਮੋਲਿਸ਼ ਹੋ ਰਿਹਾ ਹੈ, ਇਹ ਬੀਰੋ ਲੇਡੀ ਦੇ ਉੱਤੇ ਤਿੰਨ ਪਰਚੇ ਹੈਗੇ ਆ, ਇਹਦੇ ਹਸਬੰਡ ਦੇ ਉੱਤੇ ਪੰਜ ਪਰਚੇ ਹੈ ਤੇ ਪੂਰੇ ਫੈਮਿਲੀ ਮੈਂਬਰ ਦੇ ਉੱਤੇ ਚੌਦਾਂ ਪਰਚੇ ਹੈਗੇ ਆ। ਤੇ ਇਹ ਇਸੇ ਤਰ੍ਹਾਂ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਵੀ ਰੂਲ ਵਾਇਲੇਟ ਕਰਦੇ ਆ, ਜਿਹੜੇ ਵੀ ਆਰਡਰ ਹੋਣਗੇ, ਅਸੀਂ ਉਹਨਾਂ ਦੀ ਕੰਪਲਾਈਂਸ ਕਰਾਵਾਂਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ ਇਹ ਛੱਡ ਦੇਣ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ ਹੈ ਕਿ ਸਿਰਫ ਇਹੀ ਹੈ?
ਕਿੰਨੇ ਕਿੰਨਾ ਕੁ ਏਰੀਆ ਹੈਗਾ ਜੀ ਇਹ? ਜੀ ਜਿੱਦਾਂ ਇਹ ਹੁਣ ਆਇਡੈਂਟੀਫਾਈ ਹੋਏ ਆ ਤਾਂ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਇਸ ਤੋਂ ਇਲਾਵਾ ਵੀ ਕੋਈ ਆਇਡੈਂਟੀਫਾਈ ਕੀਤੇ ਜਾਣਗੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਤਾਂ ਉਹਨਾਂ ਤੇ ਵੀ ਕਾਰਵਾਈ ਹੋਊ।
ਸਰ, ਇਹ ਜਿਹੜੀ ਕਾਰਵਾਈ ਸਿਟੀ ਏਰੀਆਜ਼ ਦੇ ਵਿੱਚ ਹੀ ਹੋ ਰਹੀ ਹੈ, ਜਦਕਿ ਪਿੰਡ ਕਈ ਪਿੰਡ ਵੀ nawanshahr ਦੇ ਐਸੇ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਵੀ ਕਰਦੀ ਰਹੀ ਹੈ, ਜਾਂ ਲੰਗੜੋਆ ਜਾਂ ਔੜ ਦੇ ਪਿੰਡ, ਉਹਨਾਂ ਦੇ ਉੱਤੇ ਵੀ ਇਹ ਕਿਆ ਕਾਰਵਾਈ ਹੋਏਗੀ ਉਹਨਾਂ ਏਰੀਆ ਦੇ ਵਿੱਚ?
ਬਿਲਕੁਲ ਜੀ, ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦੀ ਲੈਂਡ ਆਇਡੈਂਟੀਫਾਈ ਹੁੰਦੀ ਹੈ, ਜੇ ਕੋਈ ਰੂਲ ਵਾਇਲੇਟ ਕੀਤਾ ਹੈ ਤੇ ਜਾਂ ਕੋਈ ਇਲੀਗਲ ਇਨਕਰੋਚਮੈਂਟ ਹੈਗੀ ਹੈ, ਤਾਂ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਆਪਣਾ ਜਿਹੜਾ ਠੀਕ।
ਸਰ, ਅੱਜ ਕਿੰਨਾ ਕੁ ਏਰੀਆ ਹੈਗਾ ਜਿਹੜਾ ਢਾਇਆ ਜਾ ਰਿਹਾ?
ਇਹ ਜੇ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ, ਜਿਹੜੀ ਕਾਰਵਾਈ ਹੈ ਅਜੇ ਚੱਲ ਰਹੀ ਹੈਗੀ ਹੈ। ਇਹ ਪਹਿਲਾਂ ਇਹ ਤਿੰਨ ਘਰ ਆਇਡੈਂਟੀਫਾਈ ਹੋਏ ਹੈ, ਤਿੰਨੇ ਨਸ਼ਾ ਤਸਕਰਾਂ ਦੇ ਹੈਗੇ ਆ। ਇੱਕ ਬੀਰੋ ਲੇਡੀ ਹੈਗੀ ਹੈ, ਉਹਦਾ ਘਰ ਹੈ, ਇੱਕ ਸੰਤੋਸ਼ ਹੈ, ਇੱਕ ਸ਼ਿੰਦੋ ਹੈ। ਇਸ ਤੋਂ ਇਲਾਵਾ ਵੀ ਜੇ ਕੋਈ ਆਇਡੈਂਟੀਫਾਈ ਹੁੰਦਾ ਉਹਦੇ ਖਿਲਾਫ।